ਉਹ ਡਿਊਟੀ ਕਰਨ ਆਏ ਨੇ, ਉਹਨਾਂ ਦਾ ਆਪਦਾ ਕੰਮ ਹੈ। ਆਪਣਾ ਕੰਮ ਹੈ ਜਿਹੜਾ ਆਪਾਂ ਸੁਨੇਹੇ ਲਾ ਕੇ ਆਏ ਆ, ਮਿੱਥ ਕੇ ਆਏ ਆ। ਇਹ ਜ਼ਮੀਨ ਹੈ ਜਿਹੜੀ, ਇਹ ਜ਼ਮੀਨ ਤੇ ਵੀ ਕੁਛ ਕਰ ਸਕਦਾ ਹੈ, ਕਿਸੇ ਹੋਰ ਨਾਲ ਵੀ ਕਿਸੇ
ਰੋਕ ਦਿਆਂਗੇ, ਪੱਕੋ ਪੱਕੀ ਰੋਕ ਦਿਆਂਗੇ, ਕਬਜ਼ੇ ਰੋਕ ਦਿਆਂਗੇ।
ਨਾਅਰੇਬਾਜ਼ੀ ਕਰਨੀ ਹੈ, ਚਾਹੇ ਉਹ ਟਰੈਕਟਰ ਲੈ ਕੇ ਆਉਂਦੇ ਆ, ਚਾਹੇ ਉਹ ਜੇਸੀਬੀ ਲੈ ਕੇ ਆਉਂਦੇ ਆ, ਇਹ ਜ਼ਮੀਨ ਤੇ ਕਬਜ਼ਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਵਲੰਟੀਅਰ ਨੂੰ ਪਟਵਾਰੀ ਵਾਲਾ ਉਧਰ ਮੀਟਿੰਗ ਕਰਾ ਰਹੇ ਨੇ।
ਉਹ ਨਾਰੇ ਲਾਵਾਂਗੇ।
ਮੇਰਾ ਨਾਮ ਬਹਾਲ ਸਿੰਘ ਢੀਂਡਸਾ, ਮੈਂ ਬੀਕੇਯੂ ਏਕਤਾ ਉਗਰਾਹਾਂ ਦਾ ਲਹਿਰੇ ਬਲਾਕ ਦਾ ਕਾਰਜਕਾਰੀ ਪ੍ਰਧਾਨ ਹਾਂ। ਅੱਜ ਅਸੀਂ ਸੰਗਤਪੁਰਾ ਦੇ ਵਿੱਚ ਖੜੇ ਹਾਂ ਕਿਉਂਕਿ ਅੱਜ ਪ੍ਰਸ਼ਾਸਨ ਹੈ ਜਿਹੜਾ ਇਹ ਨਹਿਰੀ ਮਹਿਕਮੇ ਦੀ ਜਿਹੜੀ ਜ਼ਮੀਨ ਹੈ, ਇਹ ਬਾਰ-ਬਾਰ ਕਬਜ਼ਾ ਲੈਣ ਨੂੰ ਪ੍ਰਸ਼ਾਸਨ ਆ ਰਿਹਾ ਹੈ। ਅੱਜ ਲਗਭਗ ਮਿਲਦਾ ਸਤਾਰਵੀਂ ਅਠਾਰਵੀਂ ਵਾਰੀ ਇਹ ਕਬਜ਼ਾ ਲੈਣ ਆ ਰਹੇ ਨੇ। ਇਹ ਜ਼ਮੀਨ ਹੈ ਜਿਹੜੀ ਇੱਥੇ ਦੇ ਕਿਸਾਨ ਨੇ ਅ, ਜੋ ਛੱਬੀ ਜੂਨ ਉੱਨੀ ਸੌ ਅਠਾਨਵੇਂ ਦੇ ਵਿੱਚ ਲਈ ਸੀ। ਇਸ ਜ਼ਮੀਨ ਦੀ ਜਿਹੜੀ ਬੋਲੀ ਹੈ ਉਹ ਨੌ ਲੱਖ ਤੋਂ ਸ਼ੁਰੂ ਹੋ ਕੇ ਤਕਰੀਬਨ ਤੇਰਾਂ ਲੱਖ ਇਕਵੰਜਾ ਹਜ਼ਾਰ ਦੇ ਵਿੱਚ ਇਸ ਕਿਸਾਨਾਂ ਨੇ ਜਿਹੜੀ ਇਹ ਜ਼ਮੀਨ ਲੈ ਲਈ ਸੀ। ਇਸ ਜਿਹੜੀ ਜ਼ਮੀਨ ਦੇ ਪੈਸੇ ਨੇ ਛੇ ਲੱਖ ਅੱਸੀ ਹਜ਼ਾਰ ਰੁਪਇਆ ਕਿਸਾਨਾਂ ਦੇ ਮੌਕੇ ਤੇ ਦਿੱਤਾ ਤੇ ਉਸ ਤੋਂ ਬਾਅਦ ਛੇ ਲੱਖ ਇਕਹੱਤਰ ਹਜ਼ਾਰ ਰੁਪਇਆ ਲਗਭਗ ਉਸ ਤੋਂ ਬਾਅਦ ਚ ਦਿੱਤਾ। ਪਰ ਇਹ ਜ਼ਮੀਨ ਹੈ ਜਿਹੜੀ ਇਹ ਬਾਰ-ਬਾਰ ਪਤਾ ਨਹੀਂ ਕਿਉਂ ਪ੍ਰਸ਼ਾਸਨ ਹੈ ਜਿਹੜਾ ਇਹ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦਾ ਹੈ। ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਇਹ ਜਿਹੜਾ ਵਰੰਟ ਕਬਜ਼ਾ ਸੀ ਉਹ ਰੋਕਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਵੀ ਜੇ ਪ੍ਰਸ਼ਾਸਨ ਨੇ ਇਹ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਇਹ ਕਬਜ਼ਾ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਨਹੀਂ ਲੈਣ ਦੇਵਾਂਗੇ। ਇਸ ਜ਼ਮੀਨ ਤੇ ਅਸੀਂ ਡਟ ਕੇ ਲੜਾਂਗੇ ਕਿਉਂਕਿ ਇਸ ਕਿਸਾਨ ਵੱਲੋਂ ਜਿੰਨੇ ਇਸ ਜ਼ਮੀਨ ਦੀ ਰਕਮ ਬਣਦੀ ਤੀ ਜਾਂ ਇੱਥੇ ਦਾ ਕੋਈ ਦਰਖਤ ਹੈ ਜਾਂ ਹੋਰ ਹੈ, ਕੋਈ ਕੂਈ ਲੱਗੀ ਹੋਈ ਹੈ ਇੱਥੇ ਇੱਕ, ਉਹਦੀ ਜਿੰਨੀ ਵੀ ਕੀਮਤ ਬਣਦੀ ਤੀ, ਇਸ ਕਿਸਾਨ ਨੇ ਤੇਰਾਂ ਲੱਖ ਤਕਰੀਬਨ ਇਕਵੰਜਾ ਹਜ਼ਾਰ ਰੁਪਇਆ ਉਹ ਭਰ ਰੱਖਿਆ ਇਸ ਜ਼ਮੀਨ ਦਾ। ਪ੍ਰਸ਼ਾਸਨ ਪਤਾ ਨਹੀਂ ਕਿਉਂ ਬਾਰ-ਬਾਰ ਇਸ ਜ਼ਮੀਨ ਤੇ ਕਬਜ਼ਾ ਕਰਨ ਆ ਰਿਹਾ।
ਅੱਜ ਪ੍ਰਸ਼ਾਸਨ ਨਾਲ ਬਹਿ ਕੇ ਗੱਲਬਾਤ ਹੋਈ ਹੈ ਜਾਂ ਕੋਈ ਧੱਕਾਸ਼ਾਹੀ ਕਰੀ ਗਈ ਪ੍ਰਸ਼ਾਸਨ ਵੱਲੋਂ?
ਅੱਜ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਇਹੀ ਕਿਹਾ ਵੀ ਕੋਈ ਲੀਗਲੀ ਤੁਹਾਡੇ ਕੋਲੇ ਹੋਵੇ ਸਾਨੂੰ ਦਿਖਾਓ, ਤੁਸੀਂ ਇਸ ਜ਼ਮੀਨ ਤੇ ਬੈਠੇ ਹੋ। ਅਸੀਂ ਸਾਫ਼ ਕਿਹਾ ਪ੍ਰਸ਼ਾਸਨ ਨੂੰ ਵੀ ਸਾਡੇ ਕੋਲੇ ਕੋਈ ਲੀਗਲੀ ਨਹੀਂ ਹੈ। ਅਸੀਂ ਹਮੇਸ਼ਾ ਹੀ ਉਸ ਅ, ਧਿਰ ਨਾਲ ਖੜਦੇ ਹਾਂ ਜੀ ਜਿਹੜੀ ਧਿਰ ਪੀੜਤ ਹੋਵੇ, ਕਿਉਂਕਿ ਇਹ ਧਿਰ ਪੀੜਤ ਹੈ। ਉਧਰ ਇੱਕ ਮਹਿਕਮਾ ਹੈ, ਨਹਿਰੀ ਮਹਿਕਮਾ, ਉਸ ਨੇ ਇਹ ਜ਼ਮੀਨ ਵੇਚੀ ਹੈ, ਅ, ਬੋਲੀ ਦਿੱਤੀ ਹੈ, ਬੋਲੀ ਦਿੱਤੀ ਹੈ। ਇਸ ਕਿਸਾਨ ਦਾ ਕੀ ਕਸੂਰ ਹੈ? ਇਸ ਕਿਸਾਨ ਨੇ ਤਾਂ ਲਈ ਹੈ। ਇਸ ਕਰਕੇ ਪਤਾ ਨਹੀਂ ਉਹ ਲੀਗਲੀ ਕੀ ਭਾਲਦੇ ਨੇ, ਪਰ ਜਥੇਬੰਦੀ ਵੱਲੋਂ ਇਹ ਸਪਸ਼ਟ ਹੈ ਵੀ ਸਾਡੇ ਕੋਲ ਚਾਹੇ ਕਿਸਾਨ ਕੋਲ ਲੀਗਲੀ ਹੈ ਚਾਹੇ ਨਾ ਹੈ, ਅਸੀਂ ਇਸ ਕਿਸਾਨ ਦੇ ਪੈਸੇ ਗਏ ਹੋਏ ਨੇ। ਅਸੀਂ ਇਹ ਜਥੇਬੰਦੀ ਵੱਲੋਂ ਇਹ ਜਿਹੜੀ ਜ਼ਮੀਨ ਦਾ ਕਬਜ਼ਾ ਹੈ ਕਿਸਾਨ ਦਾ ਰੱਖਾਂਗੇ, ਨਹੀਂ ਛੱਡਣ ਦਿਆਂਗੇ।
ਮੈਂ ਬਹਾਦਰ ਸਿੰਘ ਢਾਲ ਖੁਰਦ, ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਲਹਿਰਾ ਗਾਗਾ।
ਅੱਜ ਦਾ ਕੀ ਪ੍ਰੋਗਰਾਮ ਸੀ ਜਿਹੜਾ ਤੁਸੀਂ ਇੱਥੇ ਇਕੱਠ ਕੀਤਾ ਹੋਇਆ?
ਅੱਜ ਪਿੰਡ ਸੰਗਤਪੁਰੇ ਦੇ ਵਿੱਚ ਪ੍ਰਸ਼ਾਸਨ ਦੀ ਤਰਫੋਂ ਵਰੰਟ ਕਬਜ਼ਾ ਲਿਆਂਦਾ ਗਿਆ। ਪਹਿਲੇ ਪਹਿਲੇ ਆਧਾਰ ਤੇ ਮੈਂ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਜ਼ਮੀਨ ਹੈ, ਇਹ ਨਹਿਰੀ ਜ਼ਮੀਨ ਹੈ, ਲਗਭਗ ਉਨੱਤੀ ਕਨਾਲ ਜ਼ਮੀਨ ਹੈ।
ਕਿਸ ਚੀਜ਼ ਦਾ ਕਬਜ਼ਾ ਸੀ?
ਇਹ ਪੈਸਿਆਂ 'ਚ ਮੁੱਲ ਲਈ ਹੋਈ ਹੈ। ਦੂਜਾ ਕਬਜ਼ਾ ਵੀ ਕਿਸਾਨ ਦਾ ਹੈ। ਅਠਾਨਵੇਂ ਦੇ ਵਿੱਚ ਲਗਭਗ ਸਾਢੇ ਤੇਰਾਂ ਲੱਖ ਰੁਪਈਆ ਮਹਿਕਮੇ ਨੂੰ ਦਿੱਤਾ। ਇਹ ਮਹਿਕਮੇ ਦੀ ਨਲਾਇਕੀ ਹੈ ਵੀ ਮਹਿਕਮੇ ਨੇ ਜਾਣ ਬੁੱਝ ਕੇ ਇਸ ਪੀੜਤ ਕਿਸਾਨ ਦੇ ਇੰਤਕਾਲ ਨਹੀਂ ਕਰਿਆ। ਦੂਜੀ ਗੱਲ ਇਹ ਹੈ, ਸਾਡੀ ਜਥੇਬੰਦੀ ਨੇ ਬੜਾ ਸੋਚ ਸਮਝ ਕੇ ਵਿਚਾਰ ਕੇ ਫੈਸਲਾ ਲਿਆ ਵੀ ਪੰਜਾਬ ਦੇ ਵਿੱਚ ਨਜ਼ੂਲ ਜ਼ਮੀਨਾਂ ਨੇ, ਬਚਤ ਜ਼ਮੀਨਾਂ ਨੇ, ਪੰਚਾਇਤੀ ਜ਼ਮੀਨਾਂ ਨੇ, ਜਿਹਦੇ ਉੱਪਰ ਮਜ਼ਦੂਰ ਕਿਸਾਨ ਕਾਬਜ਼ ਨੇ। ਕਿਸੇ ਦਾ ਮਕਾਨ ਪਿਆ ਹੋਇਆ, ਕੋਈ ਦੋ ਚਾਰ ਮਰਲਾ ਆਪਦੀ ਫਸਲਬਾੜੀ ਕਰਦਾ ਹੈ ਜਾਂ ਚਲੋ ਪੰਜ ਚਾਰ ਕਿੱਲੇ ਜੋ ਵੀ ਹੈ, ਉਹ ਚਾਲੀ ਸਾਲ ਤੋਂ, ਤੀਹ ਸਾਲ ਤੋਂ, ਪੈਂਤੀ ਸਾਲ ਤੋਂ, ਸੌ ਸਾਲ ਤੋਂ ਕਾਬਜ਼ ਹੈ। ਅਸੀਂ ਇੱਕ ਵੀ ਮਰਲਾ ਪੂਰੇ ਪੰਜਾਬ ਦੇ ਵਿੱਚ ਸਰਕਾਰ ਨੂੰ ਨਹੀਂ ਛੱਡਾਂਗੇ, ਕਿਉਂਕਿ ਉਹ ਕਿਸਾਨ ਨੇ ਮਿਹਨਤ ਕੀਤੀ ਹੈ, ਖੇਚਲ ਕੀਤੀ ਹੈ, ਜਾਣੀ ਉੱਥੇ ਆਪਦੇ ਬੋਰ ਲਾਏ ਨੇ, ਪੱਧਰ ਕੀਤੀ ਹੈ ਜ਼ਮੀਨ, ਮਿੱਟੀਆਂ ਡਿੱਗ ਕੇ। ਇਸ ਕਰਕੇ ਅਸੀਂ ਅੱਜ ਸੋਸ਼ਲ ਮੀਡੀਆ ਦੇ ਜ਼ਰੀਏ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਪੁੱਠੇ ਪੰਗੇ ਨਾ ਲਵੇ। ਸਰਕਾਰ ਲਵੇ ਹੋਰ ਬਹੁਤ ਕੰਮ ਨੇ। ਵਿੱਦਿਆ ਦਾ ਭੱਠਾ ਬਿਠਾ ਰੱਖਿਆ, ਸੜਕ ਵਾਲੇ ਮਹਿਕਮੇ ਦਾ ਭੱਠਾ ਬਿਠਾ ਰੱਖਿਆ। ਕੋਈ ਤਹਿਸੀਲਦਾਰ ਨਹੀਂ ਟਾਈਮ ਨਾਲ ਬਹਿੰਦਾ, ਕੋਈ ਡੀਸੀ ਟਾਈਮ ਨਾਲ ਬਹਿੰਦਾ, ਕੋਈ ਅਫਸਰ ਨਹੀਂ ਆਉਂਦਾ। ਅੱਜ ਇਸ ਵਰੰਟ ਕਬਜ਼ੇ ਤੇ ਪੁਲਿਸ ਦੀਆਂ ਧਾੜਾਂ ਵੀ ਆ ਗਈਆਂ, ਸਾਰੇ ਅਫਸਰ ਵੀ ਆ ਗਏ, ਕੰਮ ਵੇਲੇ ਪਤਾ ਨਹੀਂ ਕਿੱਥੇ ਬੈਠੇ ਰਹਿੰਦੇ ਨੇ। ਇਸ ਕਰਕੇ ਪ੍ਰਸ਼ਾਸਨ ਤੇ ਸਰਕਾਰ ਇਸ ਵੱਲ ਧਿਆਨ ਦੇਵੇ ਵੀ ਕਬਜ਼ਾ ਸਾਡਾ ਹੈ, ਕਾਨੂੰਨੀ ਪੱਖ ਹੈ ਸਭ ਤੋਂ ਵੱਡਾ। ਦੂਜਾ ਕਾਨੂੰਨੀ ਪੱਖ ਇਹ ਹੈ ਵੀ ਕਿਸਾਨ ਨੇ ਤੇਰਾਂ ਚੌਦਾਂ ਲੱਖ ਰੁਪਇਆ ਪੇ ਕਰ ਰੱਖਿਆ। ਇਹ ਤਾਂ ਤਹਿਸੀਲਦਾਰ ਦੀ, ਐਸਡੀਐਮ ਦੀ, ਡੀਸੀ ਦੀ, ਸੰਬੰਧਿਤ ਅਧਿਕਾਰੀ ਨੇ ਜਿਹੜੇ, ਉਹਨਾਂ ਦੀ ਬਹੁਤ ਵੱਡੀ ਖਾਮੀ ਹੈ, ਉਹਨਾਂ ਦੀ ਬਹੁਤ ਵੱਡੀ ਨਲਾਇਕੀ ਹੈ। ਉਹਨਾਂ ਇੰਤਕਾਲ ਨਹੀਂ ਚਾਹੀਦਾ, ਕਿਸਾਨ ਭੁਗਤ ਰਿਹਾ ਜੇ। ਅਸੀਂ ਪੀੜਤ ਲੋਕ।
ਮਹਿਕਮਾ ਆਇਆ ਸੀ ਅੱਜ ਇੱਥੇ, ਪ੍ਰਸ਼ਾਸਨ ਆਇਆ ਸੀਗਾ, ਕੀ ਗੱਲਬਾਤ ਹੋਈ ਹੈ?
ਮਹਿਕਮਾ ਆਇਆ ਹੈ, ਅਸੀਂ ਨੇ ਮਹਿਕਮੇ ਨੂੰ ਇੱਕੋ ਗੱਲ ਸਾਫ਼ ਕਰਤੀ, ਸਿਰਫ ਇੱਕ ਗੱਲ ਵੀ ਪੂਰੇ ਪੰਜਾਬ ਦੇ ਵਿੱਚ ਜੋ ਕਿਸਾਨ ਮਜ਼ਦੂਰ ਜ਼ਮੀਨ ਬੀਜ ਰਹੇ ਹੈ, ਪੰਚਾਇਤੀ ਹੈ, ਚਾਹੇ ਉਹ ਨਜ਼ੂਲ ਹੈ, ਕਿਸੇ ਤਰ੍ਹਾਂ ਦੀ ਬਚਤ ਹੈ, ਕਿਸੇ ਡੇਰੇ ਦੀ ਹੈ, ਕਿਵੇਂ ਵੀ ਹੈ, ਇੱਕ ਵੀ ਮਰਲਾ, ਚਾਹੇ ਉਹ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਕਿਸੇ ਜਾਤੀ ਦਾ, ਕਿਸੇ ਧਰਮ ਦਾ, ਕਿਸੇ ਗੋਤ ਦਾ, ਅਸੀਂ ਪੀੜਤ ਨਹੀਂ ਖੜਦੇ ਹਾਂ, ਕਿਉਂਕਿ ਸਰਕਾਰ ਨੇ ਇਹ ਜ਼ਮੀਨਾਂ ਵੇਚੀਆਂ, ਪਹਿਲਾਂ ਵੇਚੀਆਂ, ਕੌਡੀਆਂ ਦੇ ਭਾਅ ਵੇਚੀਆਂ ਇਹ ਜ਼ਮੀਨਾਂ। ਆਹ ਹਾਮਝੜੀਆ ਨਹਿਰੀ ਜ਼ਮੀਨ ਭੈਣ ਚੋਦ ਸਾਰੀ ਲਾ ਲਓ ਵੀ ਡੇਢ ਕਰੋੜ ਦੀ ਜ਼ਮੀਨ ਉਹ ਸਾਰੀ ਪੰਦਰਾਂ ਸੋਲਾਂ ਲੱਖ 'ਚ ਵੇਚਦੀ। ਇਸ ਕਰਕੇ ਸਰਕਾਰ ਵੇਚਣ ਵਾਲੇ ਪਾਸੇ ਤੁਰੀ ਹੈ, ਅਸੀਂ ਬਚਾਉਣ ਵਾਲੇ ਪਾਸੇ ਤੁਰੇ। ਅਸੀਂ ਦੱਸਾਂਗੇ ਸਰਕਾਰ ਨੂੰ ਇੱਥੇ ਜ਼ਮੀਨਾਂ ਪਈਆਂ, ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ ਵੱਡੇ ਵਪਾਰੀਆਂ ਕੋਲ ਪਈ ਹੈ, ਉਹ ਵੀ ਕਿਸਾਨਾਂ ਨੂੰ ਦਵਾਵਾਂਗੇ ਅਸੀਂ ਤੇ ਮਜ਼ਦੂਰਾਂ 'ਚ ਬਣਾਵਾਂਗੇ ਜ਼ਮੀਨਾਂ।